ਵੀਰੋ ਟਰੈਕਟਰਾਂ ਦੀ ਦੁਨੀਆ ਦੇ ਵਿੱਚ ਸਵਰਾਜ ਦਾ ਨਾਮ ਤੁਸੀਂ ਜ਼ਰੂਰ ਸੁਣਿਆ ਹੋਊਗਾ ਤੇ ਬਹੁਤ ਸਾਰੇ ਤੁਹਾਡੇ ਵਿੱਚੋਂ ਸਵਰਾਜ ਦੇ ਹੀ ਫੈਨ ਹੋਣਗੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਸਵਰਾਜ ਕੰਪਨੀ ਨੂੰ ਕੰਮ ਕਰਦੀ ਨੂੰ ਲਗਾਤਾਰ 50 ਸਾਲ ਹੋ ਚੁੱਕੇ ਨੇ ਤੇ 50 ਸਾਲਾਂ ਬਾਅਦ ਇਹਨਾਂ ਨੇ ਇੱਕ ਫੰਕਸ਼ਨ ਮਨਾਇਆ ਆਪਣੀ 50 ਸਾਲ ਕੰਪਲੀਟ ਹੋਣ ਦੀ ਖੁਸ਼ੀ 'ਚ ਜਿਦੇ ਤੇ ਕਿਸਾਨਾਂ ਦਾ ਇੰਨਾ ਕੁ ਭਰਮਹ ਹਗਾਰਾ ਮਿਲਿਆ ਵੀ ਇੱਕ ਦਿਨ ਦੇ ਵਿੱਚ 51 ਟਰੈਕਟਰ ਸੇਲ ਹੋ ਗਏ ਰਾਜਪੁਰੇ 50 ਸਾਲ ਕੰਪਲੀਟ ਹੋਣ ਤੇ ਰਾਜਪੁਰੇ ਦੇ ਡੀਲਰ ਕੋਹਲੀ ਸਾਹਿਬ ਨੇ ਇੱਕ ਦਿਨ 'ਚ 51 ਟਰੈਕਟਰ ਡਿਲੀਵਰ ਕੀਤੇ ਬੜੇ ਮਾਣ ਵਾਲੀ ਗੱਲ ਹੈ ਕੰਪਨੀ ਵਾਸਤੇ ਇੱਕ ਨਵਾਂ ਰਿਕਾਰਡ ਪੈਦਾ ਕੀਤਾ ਰਿਕਾਰਡ ਤੇ ਆਓ ਤੁਹਾਨੂੰ ਹੁਣ ਸਾਰਾ ਫੰਕਸ਼ਨ ਦਿਖਾਉਨੇ ਆ ਤੇ ਦੋਸਤੋ 969 ਹੈ ਜਿਹੜਾ ਹੁਣ ਸ਼ਟਲ ਗੀਅਰ ਦੇ ਵਿੱਚ ਆ ਗਿਆ ਸਾਰੇ ਗੀਰਾਂ ਦੇ ਵਿੱਚ ਬੈਕ ਸਾਰਿਆਂ ਦੇ ਅੱਗੇ ਤੇ ਰਾਜਪੁਰੇ ਕੀਤਾ ਸੀ ਇਹ ਫੰਕਸ਼ਨ 50 ਸਾਲਾਂ ਵਾਲਾ ਤੁਸੀਂ ਦੇਖ ਸਕਦੇ ਹੋ ਸਾਰੇ ਨਵੇਂ ਟਰੈਕਟਰ ਇੱਕ ਦਿਨ ਦੇ ਵਿੱਚ 51 ਟਰੈਕਟਰ ਡਿਲੀਵਰ ਕੀਤੇ ਉਨੇ ਤਾਂ ਮੈਂ ਕਹਣਾ ਆਪਾਂ ਇੱਕ ਪੈਲਸ ਦੇ ਵਿੱਚ ਖੜੇ ਵੀ ਨਹੀਂ ਸ਼ਹਿਰ ਦੇ ਵਿੱਚ ਜਾਮ ਲੱਗਣ ਵਾਲਾ ਕੰਮ ਸੀ ਤੇ ਟਰੈਕਟਰਾਂ ਦੀ ਦੁਨੀਆ ਦੇ ਵਿੱਚ ਨਵਾਂ ਰਿਕਾਰਡ ਪੈਦਾ ਕਰਤਾ ਸਵਰਾਜ ਨੇ ਤੇ ਕੋਲੀ ਸਾਹਿਬ ਨੇ ਦੱਸਿਆ ਵੀ 855 ਪਿਛਲੇ ਸਾਲ ਦਾ ਸਭ ਤੋਂ ਵੱਧ ਸੇਲ ਹੋਣ ਵਾਲਾ ਟਰੈਕਟਰ ਬਣ ਗਿਆ ਪੰਜਾਬ ਦੇ ਵਿੱਚ ਤੇ 33% ਸੇਲ ਹੈ ਜੇ ਦਸੀ ਇਹਦੀ ਇਕੱਲੇ ਦੀ ਆ ਇੰਨਾ ਕੋਈ ਟਰੈਕਟਰ ਨਹੀਂ ਸੇਲ ਹੁੰਦਾ ਜਿੰਨਾ 855 ਸੇਲ ਹੋਵੇ ハハハハ。<laughs> ਸਾਲ ਹੋ ਗਏ ਅੱਜ ਤੇ ਉਹਦੀ ਅਸੀਂ 골ਡਨ ਜੁਬਲੀ ਮਨਾ ਰਹੇ ਆ ਤੇ ਤੁਹਾਡੇ ਸਾਰੇ ਭਰਾਵਾਂ ਦੇ ਸਾਥ ਨਾਲ ਅਸੀਂ ਅੱਜ ਉਰੇ ਪਹੁੰਚੇ ਆ ਜਿਹੜਾ ਤੁਹਾਡੇ ਆਸ਼ੀਰਵਾਦ ਨਾਲ ਸਾਡੇ ਬੱਚੇ ਵੀ ਬੈਠੇ ਆ ਬਜ਼ੁਰਗ ਵੀ ਬੈਠੇ ਆ ਸਾਡੇ ਭਰਾ ਵੀ ਬੈਠੇ ਆ ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿਆ ਕੋਲੀ ਟ੍ਰੈਕਟਰ ਦਾ ਇੰਨਾ ਸਾਥ ਦਿਆ ਤੇ ਮੇਰੀ ਕੰਪਨੀ ਦਾ ਵੀ ਬਹੁਤ ਸਾਥ ਦਿਆ ਜਿਹਦੇ ਕਰਕੇ ਅਸੀਂ ਅੱਜ ਇਹ ਮੁਕਾਮ ਤੇ ਪਹੁੰਚੇ ਆ ਵੀ ਅਸੀਂ ਉਰੇ ਪਹੁੰਚ ਚੁੱਕੇ ਤੇ ਸਾਡਾ ਅੱਜ 852 ਬੱਬਰ ਸ਼ੇਰ ਸਾਰਿਆਂ ਨੇ ਮੰਨ ਚ ਟਰੈਕਟਰ ਹੈਗਾ ਤੇ ਹਰ ਇੱਕ ਬੰਦਾ 855 ਦੀ ਬੜੀ ਤਾਰੀਫ ਕਰਦਾ ਤੇ ਸਾਡੀ ਕੰਪਨੀ ਵੱਲੋਂ ਵੀ ਉਹਦੇ ਤੇ ਬਹੁਤ ਜ਼ੋਰ ਲਗਾਇਆ ਜਾਂਦਾ ਤੇ ਹੁਣ ਤੇ ਸਾਡੇ 5-6 ਮਾਡਲ ਹੋਰ ਹੋਰ ਆ ਚੁੱਕੇ ਵੱਡੇ ਵੱਡੇ ਟਰੈਕਟਰ ਵੀ ਆ ਗਏ ਜਿਹੜੇ ਜਿਹੇ ਕਿਸਾਨ ਭਰਾਵਾ ਵਾਸਤੇ ਬਹੁਤ ਬਹੁਤ ਵਧੀਆ ਟਰੈਕਟਰ ਨੇ ਇਸ ਲਈ ਕਰਕੇ ਮੈਂ ਆਪ ਆਪ ਲੋਕਾਂ ਜੀ ਨੂੰ ਅਤੇ ਆਪ ਦੇ ਆਪ ਤੋਂ ਅਸ਼ੀਰਵਾਦ ਮੰਗਦਾ ਵੀ ਮੈਨੂੰ 46 ਸਾਲ ਸਵਰਾਜ ਨਾਲ ਜੁੜੇ ਨੂੰ ਹੋ ਗਏ ਤੇ ਮੈਂ ਕਹਿੰਦਾ ਵੀ 4 ਸਾਲ ਮੈਂ ਹੋਰ ਕੰਮ ਕਰਕੇ 50 ਸਾਲ ਦੀ ਮੈਂ ਆਪਣੀ ਵੀ 골ਡਨ ਜਿਬਲੀ ਜਾਈ ਹਾਂ ਇਹ ਪੇ ਬਣਾਉ ਆਪ ਦਾ ਅਸ਼ੀਰਵਾਦ ਹੋਆ ਤਾਂ ਜਰੂਰ ਮੈਂ ਇੱਥੇ ਬਣਾਉਂਗਾ ਥੈਂਕ ਯੂ ਕੋਲੀ ਸਾਹਿਬ ਕੇ ਪਾਸ ਆਏ ਰਾਜਪੂਰਾ ਮੈਂ ਕੰਪਨੀ ਸਵਰਾਜ ਕੰਪਨੀ ਆਪਣੇ 50 ਸਾਲ ਕੰਪਲੀਟ ਕੀਏ और स्वराज का जैसे जन्म हुआ था देश का पहला स्वदेशी ट्रैक्टर स्वराज कंपनी ने बनाया था और आज हमारे 22 लाख ट्रैक्टर देश में किसानों के साथ कंधे से कंधा मिलाकर काम कर रहे हैं हमें किसान परावा का बहुत प्यार मिला स्वराज ट्रैक्टर पीढ़ियों का ट्रैक्टर है दादा ने लिया फिर आज पोता भी चला रहा है और स्वराज कंपनी ने जैसी जैसी तकनीक बदलती गई खेती बदलती गई उसी प्रकार से अपने नए नए मॉडल लॉन्च किए इसी वर्ष हमने जब पचासवा साल सेलिब्रेट कर रहे हैं तो पंजाब को नया स्वराज दिया नया स्वराज नई खुशियाँ और नई एप्लीकेशन के साथ अपनी नई खूबियाँ लेकर आया है जिसको पंजाब के किसानों का बहुत प्यार मिला आज स्वराज तैयार है आगे बढ़ने के लिए अभी हम देश में नंबर दो पर हैं और इसी वर्ष हमने लक्ष्य रखा है कि हम देश में नंबर वन ब्रांड बनकर आगे बढ़ेंगे और इस प्रकार जिस प्रकार से हमें प्यार मिल रहा है पंजाब का ट्रैक्टर है पंजाब का बब्बर शेर है सौराज जिसको हम जानते हैं बब्बर शेर के नाम पर पंजाब में आज वो पूरे देश में किसान भाइयों के साथ कंधे से कंधा मिलाकर काम कर रहे हैं और जिस प्रकार से हमें पूरे देश में रिस्पांस मिल रहा है हम पूरे कॉन्फिडेंट हैं कि आने वाले दो वर्षों में हम देश में नंबर वन ब्रांड बनेंगे आप सबका प्यार इसी प्रकार मिलता रहे जितने मॉडल आज तक निकाले हैं आपने पचास सालों में देखिए हमारे आ, ऐसे सत्रह एच से लेके आज सिक्सटी फाइव तक के हमारे ट्रैक्टर हैं और लगभग हंड्रेड सौ अलग अलग मॉडल हैं जिस प्रकार से कस्टमर को जिस प्रकार से कहीं पे डबल क्लच चाहिए कहीं पे रिवर्स पीडीओ चाहिए कहीं पर पावर स्टैंक चाहिए उस प्रकार से हर वेरिएंट हमारे आज उपलब्ध हैं सौ से ज़्यादा ट्रैक्टर के मॉडल आज हमारे पास उपलब्ध हैं दो हजार चौबीस का हमारा जो लक्ष्य है हमारा लगभग दो लाख ट्रैक्टर हम इस साल हम सेल करने जा रहे हैं आपके पंजाब में ਪੂਰੇ ਪੰਜਾਬ ਮੇਂ ਹਮਾਰੇ 60 ਡੀਲਰ ਹੈ ਔਰ ਪੂਰੇ ਹਿੰਦੁਸਤਾਨ ਮੇਂ ਪੂਰੇ ਦੇਸ਼ ਮੇਂ 1100 ਡੀਲਰ ਹੈ ਚਲੋ ਰਾਜਪੁਰਾ ਦੇ ਡੀਲਰ ਹੈ ਸਾਡੇ ਨਾਲ ਉਹਨਾਂ ਨਾਲ ਗੱਲ ਕਰਦੇ ਕੋਲੀ ਸਾਹਿਬ ਕੋਲੀ ਸਾਹਿਬ ਕੋਲੀ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿੰਨਾ ਟਾਈਮ ਡੀਲਰਸ਼ਿਪ ਨਾਲ ਪੂਰੇ ਪੰਜਾਬ ਚ ਹੈ ਤੁਹਾਡੇ ਸਵਰਾਜ ਦਾ ਡੀਲਰਾਂ ਸਵਰਾਜ ਸਵਰਾਜ ਹੀ ਮੇਰੇ ਖੂਨ ਚ ਸੀ ਤੇ ਅੱਜ ਵੀ ਸਵਰਾਜ ਹੀ ਮੇਰੇ ਖੂਨ ਚ ਆ ਤੇ ਜੀਬੀਦਾਰਾਂ ਨੇ ਮੈਨੂੰ ਇੰਨਾ ਸਾਥ ਦਿਆ ਜੀਬੀਦਾਰ ਭਰਾਵਾਂ ਨੇ ਮੇਰੀ ਪੰਜਵੀਂ ਪੰਜਵੀਂ ਪੀੜ੍ਹੀ ਵੀ ਮੇਰਾ ਸਵਰਾਜ ਹੀ ਟਿਕੜੇ ਚਲਾ ਰਹੀ ਹੈ ਅੱਜ ਵੀ ਔਰ ਜੀਵੀਦਾਰਾਂ ਦਾ ਇੰਨਾ ਪਿਆਰ ਆ ਵੀ ਜਿਹੜਾ ਵੀ ਮਾਡਲ ਮੇਰਾ ਆਉਂਦਾ ਨਵਾਂ ਹਰ ਇੱਕ ਮਾਡਲ ਨੂੰ ਯੂਜ਼ ਕਰਕੇ ਦੇਖਦੇ ਆ ਯੰਗ ਬਲੱਡ ਵੀ ਆ ਗਿਆ ਹੁਣ ਨਵੇਂ ਬੱਚੇ ਆ ਗਏ ਉਹ ਉਹ ਬੱਚੇ ਵੀ ਸਾਨੂੰ ਉਨਾ ਹੀ ਪਿਆਰ ਦੇ ਰਹੇ ਆ ਜਿੰਨਾ ਉਹਨਾਂ ਦੇ ਬਜ਼ੁਰਗ ਚੌਥੀ ਵੀੜੀ ਵਾਲੇ ਦਦੇ ਸੀ ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀਵੀਦਾਰਾਂ ਦਾ ਵੀ ਤੁਹਾਡੇ ਪ੍ਰੈਸ ਭਰਾਵਾਂ ਦਾ ਵੀ ਸਾਰੀ ਉਹਦਾ ਉਹ ਕਰਦਾ ਧੰਨਵਾਦ ਕਰਦਾ ਤੇ ਕੱਲ ਤੇ ਮੈਂ ਵੀ ਇਹ ਸੋਚਦਾ ਮੈਨੂੰ ਵੀ 46 ਸਾਲ ਹੋ ਚੁੱਕੇ ਬੀ ਚਾਰ ਸਾਲ ਬਾਅਦ ਮੈਂ ਵੀ ਇੱਥੇ ਹੀ ਤੁਹਾਡਾ ਸਟੇਟ ਹੈਡ ਸਾਡੇ ਨਾਲ ਆਵੇ ਤੇ ਅਸੀਂ ਉਰੇ ਹੀ ਆ ਕੇ ਤੁਹਾਨੂੰ ਨਾਲ ਲੈ ਕੇ ਤੁਹਾਡੇ ਸਹਿਯੋਗ ਨਾਲ ਅਸੀਂ ਉਰੇ ਹੀ ਆ ਕੇ ਦੁਬਾਰਾ ਫੇਰ ਇਹ ਫੰਕਸ਼ਨ ਕਰੀਏ। ਥੈਂਕ ਯੂ। ਅੱਜ ਪੈਕਟ ਦਾ ਜਿਹੜਾ 50 ਸਾਲ ਦਾ ਜਿਹੜਾ ਪੀਰੀਅਡ ਹੈ ਇਹਦਾ ਸਮਰੋਹ ਜਿਹੜਾ ਰਾਜਪਰੇ ਵਿੱਚ ਮਨਾਇਆ ਜਾ ਰਿਹਾ ਹੈ ਇਹਦੇ ਕੀ ਕਹਨੇ ਚੰਦੇ ਆ ਸਾਰੀ ਤਾਂ ਜੀ ਸਾਡੇ ਰਾਜਪਰੇ ਸਭ ਤੋਂ ਪਹਿਲਾ ਫਸਟ ਰਾਜਪਰੇ ਤੋਂ ਸਟਾਰਟ ਕਰਿਆ ਸਾਡੀ ਕੰਪਨੀ ਨੇ ਕਿਉਂਕਿ ਮੈਂ ਸਭ ਤੋਂ ਪੁਰਾਣਾ ਡੀਲਰ ਆ ਅੱਜ ਪੰਜਾਬ ਚ ਤੇ ਇਹ ਤੋਂ ਬਾਅਦ ਸਾਡਾ ਪ੍ਰੋਗਰਾਮ ਆ ਮਾਨਸਾ ਤਿੰਨ ਡੀਲਰਾਂ ਪੰਜਾਬ ਦੇ ਇੱਕ ਬਿਖੀਵਿੰਡਾ ਇੱਕ ਮਾਨਸਾ ਤੇ ਇੱਕ ਰਾਜਪੁਰਾ ਬੈ ਇਹਨਾਂ ਕੋਲੇ ਇਹ ਪ੍ਰੋਗਰਾਮ ਤੇ ਸਭ ਤੋਂ ਪੁਰਾਣਾ ਡੀਲਰ ਅਸੀਂ ਹਾਂ ਮੈਂ ਸਭ ਤੋਂ ਪੁਰਾਣਾ ਡੀਲਰਾਂ ਅੱਜ ਦੀ ਅੱਜ ਦੀ ਡੇਟ ਚ ਸਵਰਾਜ ਇਹ ਅੱਜ ਤੁਹਾਨੂੰ ਦਿਖਾ ਦਈਏ ਕਿ ਸਮਰਾਜ ਟ੍ਰੈਕਟਰ ਵੱਲੋਂ ਜਿਹੜਾ ਹੈ 50 ਹਜ਼ਾਰ ਦਾ ਹੋਣ